ਵੀਰਾਂ ਨੇ ਘਰਾਂ ਨੂੰ ਵੀ ਜਾਣਾ ਹੈ। ਜਿਹੜੇ 200-200, 300-300 ਕਿਲੋਮੀਟਰ ਤੋਂ ਚੱਲ ਕੇ ਆਏ ਆ, ਉਹਨਾਂ ਲਈ ਔਖਾ ਹੋ ਜਾਂਦਾ, ਫਿਰ ਸਵੇਰੇ ਕੰਮਾਂ ਤੇ ਵੀ ਜਾਣਾ ਹੈ। ਪਲੇਅਰ ਹੋ ਤੁਸੀਂ, ਔਰ ਤੁਸੀਂ ਦਾ ਖਿਆਲ ਹੈ ਵੀ ਤੁਸੀਂ ਵੀ ਕਬੱਡੀ ਅੱਜ ਖੇਡਣੀ ਹੈ ਤੇ ਕੱਲ੍ਹ ਨੂੰ ਸਾਰਿਆਂ ਨੇ ਕੰਮਾਂ ਤੇ ਜਾਣਾ ਹੈ। ਸੋ ਬੇਨਤੀ ਹੱਥ ਬੰਨ੍ਹ ਕੇ ਹੈ ਵੀ ਪਲੀਜ਼ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆ ਜਾਓ।
ਲਓ ਜੀ, ਅੱਜ ਕਹਿੰਦੇ ਸਾਡਾ ਵੀਰ ਕਰਮ ਰਾਏ, ਕੋਈ ਗੱਲ ਨਹੀਂ, ਇਸ ਸਾਲ ਥੋੜ੍ਹਾ ਪਿੱਛੇ ਸੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਅੱਗੇ ਹੋ ਕੇ ਫਿਰ ਅੱਗੇ ਵਾਂਗੂ ਟੀਮ ਤਿਆਰ ਕਰਕੇ ਗਰਾਊਂਡਾਂ ਦੇ ਵਿੱਚ ਆਵਾਂਗੇ। ਅੱਜ ਵਿਸ਼ੇਸ਼ ਸਨਮਾਨ ਕਹਿੰਦੇ ਮੀਤ ਰਾਏ ਤੇ ਕਰਮ ਰਾਏ, ਰਾਏ ਬ੍ਰਦਰ ਕਹਿੰਦੇ ਸੀਮਾਧਾਰੀ ਵਾਲਿਆਂ ਵੱਲੋਂ ਸਾਡਾ ਵੱਡਾ ਵੀਰ ਰੁਪਿੰਦਰ ਜਲਾਲ ਕਹਿੰਦੇ ਸੋਨੇ ਦੀ ਮੁੰਦਰੀ ਦੇ ਨਾਲ ਕੀਤਾ ਜਾਣਾ ਹੈ। ਵਾਹਿਗੁਰੂ ਇਹਨਾਂ ਨੂੰ ਵੀ ਚੜ੍ਹਦੀ ਕਲਾ ਦੇ ਵਿੱਚ ਰੱਖੇ ਸਾਡਾ ਵੀਰ। ਔਰ ਨਾਲ ਕਹਿੰਦੇ ਜੈਪਾਲ ਗਿੱਲ ਲਸਾੜੇ ਵਾਲੇ ਦਾ, ਸੋਨੀ ਪੰਡਤ ਲਲਤੋਂ, ਹਰਜੀਤ ਗਰੇਵਾਲ ਜਰਮਨੀ, ਗੁਰਮੀਤ ਜਰਮਨੀ, ਪ੍ਰਦੀਪ ਜਰਮਨੀ ਔਰ ਹਰਜੀਤ ਉਹਨਾਂ ਦੇ ਫਾਦਰ ਸਾਹਿਬ ਉਹਨਾਂ ਵੱਲੋਂ ਪ੍ਰੋ ਮੈਕਸ 15 ਦੇ ਨਾਲ ਕਹਿੰਦੇ ਸਨਮਾਨ ਕੀਤਾ ਜਾਣਾ, ਕਿਉਂਕਿ ਵੱਡੇ ਮਾਨ ਸਨਮਾਨ ਜਿਹੜੇ ਗਰੀਸ ਦੀ ਧਰਤੀ ਤੇ ਰੁਪਿੰਦਰ ਬਾਈ, ਥੋੜ੍ਹਾ ਸਮਾਂ ਹੋਇਆ ਹੋਣ ਲੱਗਿਆਂ ਨੂੰ, ਇਹੀ ਮਾਲਕ ਸਭ ਚੜ੍ਹਦੀ ਕਲਾ ਔਰ ਵੱਡੇ ਵੱਡੇ ਜਿਹੜੇ ਸਨਮਾਨ ਹੈ ਬਾਕੀ ਦੇਸ਼ਾਂ ਦੇ ਵਿੱਚ ਹੁੰਦੇ, ਉਹ ਗਰੀਸ ਦੀ ਧਰਤੀ ਤੇ ਵੀ ਹੋਣ। ਅੱਜ ਜੇ ਬੈਸਟ ਕਹਿੰਦੇ ਜਾਫੀ ਦੇ ਲਈ, ਸੌਰੀ, ਬੈਸਟ ਰੇਡਰ ਦੇ ਲਈ।
ਹੈਲੋ, ਜਿਹੜੇ ਸਾਡੇ ਵੀਰ ਹੋਰਾਂ ਕੰਟਰੀਆਂ ਦੇ ਵਿੱਚ ਬੈਠੇ ਆ ਜਾਂ ਅੱਜ ਨਹੀਂ ਆ ਸਕੇ, ਵੀਰ ਜੀ 2 ਮਿੰਟ ਹੀ ਬਸ, ਮੇਰਾ ਭਰਾ, ਮੈਂ ਸਮਝ ਸਕਦਾ ਤੁਹਾਡੇ ਸਿੱਧਾ ਸੂਰਜ ਪੈਂਦਾ ਹੈ। ਮੈਂ ਤੁਹਾਡੀ ਜਗ੍ਹਾ ਜਿੱਥੇ ਹੈਗੀ ਹੈ ਨਾ, ਮੈਂ ਤੁਹਾਡੀ ਜਗ੍ਹਾ ਤੇ ਖੜ੍ਹ ਕੇ ਇਹ ਮਹਿਸੂਸ ਕਰ ਸਕਦਾ ਵੀ ਬੜਾ ਔਖਾ। ਬਸ 2 ਮਿੰਟ ਹੀ ਦਿਓ ਮੇਰਾ ਭਰਾ ਬਣ ਕੇ, ਪਲੀਜ਼ ਬੇਨਤੀ ਹੈ, ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਸੰਦੀਪ ਨੰਗਲ ਅੰਬੀਆਂ ਕਬੱਡੀ ਕਲੱਬ ਤੇ ਸ਼ੇਰੇ ਪੰਜਾਬ ਕਬੱਡੀ ਕਲੱਬ ਰੱਤੂ। ਵਾਹ, thank you. ਕਹਿੰਦਾ you are welcome. ਜਿਉਂਦਾ ਵਸਦਾ ਰਹਿ ਸੱਚੇ ਪਾਤਸ਼ਾਹ। rattu.com ਤੇ ਜੀ, ਮੰਗੇ ਬਾਜੀ।
ਲਾਈਵ ਸਟੂਡੀਓ ਰੱਤੂ।
ਲਾਈਵ ਸਟੂਡੀਓ ਰੱਤੂ ਤੇ ਜਿਹੜਾ ਅੱਜ ਦਾ ਇਹ ਟੂਰਨਾਮੈਂਟ ਹੈ, ਉਹ ਲਾਈਵ ਦਿਖਾਇਆ ਜਾ ਰਿਹਾ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਲਾਈਵ ਸਟੂਡੀਓ ਰੱਤੂ ਤੇ, ਰੱਤੂ ਸਟੂਡੀਓ ਤੇ, ਹੈ ਨਾ, YouTube ਤੇ ਲਾਈਵ ਚੱਲ ਰਿਹਾ ਰੱਤੂ ਸਟੂਡੀਓ। ਮੈਂ ਧੰਨਵਾਦ ਕਰਦਾ ਸਾਡੇ ਵੀਰਾਂ ਦਾ। ਟੈਕਨੋਲੋਜੀ ਆ ਗਈ, ਕੋਈ ਸਮਾਂ ਸੀਗਾ ਪਿੰਡ ਦੇ ਵਿੱਚ ਟੂਰਨਾਮੈਂਟ ਹੋਣਾ ਤੇ ਇੱਧਰ ਜਿਹੜੇ ਬਾਹਰਲੀਆਂ ਕੰਟਰੀਆਂ ਵਿੱਚ ਭਰਾ ਬੈਠੇ ਆ ਵੀ ਉਹ ਫਲਾਨਾ ਆਊਗਾ, ਫਲਾਨੇ ਨੂੰ ਭਾਈ ਜਿਹੜੀਆਂ VCR ਵਾਲੀਆਂ ਕੈਸਟਾਂ ਫੜਾ ਦਿਓ, ਪਿੰਡ ਦਾ ਟੂਰਨਾਮੈਂਟ ਹੀ ਦੇਖ ਲਾਂਗੇ। ਕੋਈ ਸਮਾਂ ਸੀ, ਪਰ ਅੱਜ ਸਮਾਂ ਜਿਹੜਾ ਚੇਂਜ ਹੋ ਗਿਆ ਹੈ। ਅੱਜ ਤੇ ਇੱਥੇ ਮੇਰੇ ਵੀਰ ਗਰੀਸ ਦੇ ਵਿੱਚ ਕਬੱਡੀ ਪੈਣੀ ਹੈ ਤੇ ਨਾਲ ਦੀ ਨਾਲ ਪੂਰੀ ਦੁਨੀਆ ਨੇ ਜਿਹੜੀ ਦੇਖ ਲੈਣੀ ਹੈ।
ਭੁਪਿੰਦਰ ਬਾਈ, ਟੀਮ ਗਰਾਊਂਡ ਦੇ ਵਿੱਚ ਆ ਗਈ ਆ। ਲਓ ਜੀ, ਸ਼ੇਰੇ ਪੰਜਾਬ ਟਾਵਰ ਦੀ ਟੀਮ, ਇੱਕ ਵਾਰੀ ਦਰਸ਼ਕ ਵੀਰੋ ਜ਼ੋਰਦਾਰ ਤਾੜੀਆਂ ਮਾਰ ਕੇ ਟੀਮ ਦਾ ਸਵਾਗਤ ਕਰੋ। ਇਹ ਸਾਰੇ ਸਾਡੇ ਭਰਾ ਹੈ, ਲਹਿੰਦਾ ਤੇ ਚੜ੍ਹਦਾ, ਇਹ ਲਹਿੰਦੇ ਪੰਜਾਬ, ਸ਼ੈਬੀ ਗੋਂਦਲ, ਮਲਿਕ ਮਾਨ ਤੇ ਮੂਸਾ, ਨਾਲ ਖੁਰਮ ਪਰਦੇਸੀ ਤੇ ਨਾਲ ਇਜ਼ਾਜ਼ ਸਾਹਿਬ, ਨਾਲ ਕੋਚ ਸਾਹਿਬ ਤੇ ਨਾਲ ਮੇਰੇ ਵੀਰੋ ਮਲਿਕ ਮਾਨ। ਇਹਨੂੰ ਕਹਿੰਦੇ ਚੋਟੀ ਦੇ ਪਲੇਅਰ ਜਿਹੜੇ ਸਰਾਣਾ ਦੇ ਨਾਲ ਗਰੀਸ ਦੇ ਲੋਕਲ ਪਲੇਅਰ ਹੈ, ਇਹਨੂੰ ਟਾਪ ਦੀਆਂ ਟੀਮਾਂ ਦੇ ਵਿੱਚ ਟੀਮ ਹੈ, ਨਾਲ ਬਾਬਾ ਬਾਸ਼ੀ ਬੱਟ। ਇੱਕ ਵਾਰੀ ਜ਼ੋਰਦਾਰ ਤਾੜੀਆਂ, ਸ਼ੇਰੇ ਪੰਜਾਬ ਕਬੱਡੀ ਕਲੱਬ ਅਥੀਨਾ ਟਾਵਰਸ ਦੀ ਟੀਮ ਹੈ।
ਵਾਹ, ਸਭ ਤੋਂ ਵਧੀਆ ਗੱਲ ਮੈਨੂੰ ਪਤਾ ਕੀ ਲੱਗੀ? ਗਰਾਊਂਡ ਦੇ ਵਿੱਚ ਆਏ, ਇੱਕ ਲਾਈਨ ਦੇ ਵਿੱਚ ਸਾਰੇ ਖਿਡਾਰੀਆਂ ਨੇ ਆ ਕੇ ਮੇਰੇ ਵੀਰੋ ਜਿਹੜੀ ਇਸ ਗਰਾਊਂਡ ਦੀ ਨਮਸਕਾਰ ਕਰਨੀ ਹੈ। ਇਹਨਾਂ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਸੋ ਇਹ ਭਾਵਨਾ ਹੁੰਦੀ ਹੈ ਖੇਡ ਕਬੱਡੀ ਪ੍ਰਤੀ, ਜਿਹੜਾ ਮੈਂ ਪਹਿਲਾਂ ਦੱਸਿਆ ਵੀ ਜਿਹੜਾ ਜਿੰਨੀ ਭਾਵਨਾ ਰੱਖ ਲੂਗਾ, ਉਹਨੂੰ ਓਨਾ ਫਲ ਮਿਲ ਜਾਣਾ ਹੈ। ਲਹਿੰਦੇ ਤੇ ਚੜ੍ਹਦੇ ਪੰਜਾਬ ਦੇ ਖਿਡਾਰੀ ਇਸ ਵੇਲੇ ਅੱਜ ਇਕੱਠੇ ਹੋ ਰਹੇ ਨੇ। ਕਿਆ ਬਾਤ ਹੈ! ਗੁਰਜੋਤ ਸਾਡਾ ਵੀਰ ਹੈ, ਬਹੁਤ ਵੱਡੇ ਮਾਣ ਕਰਕੇ ਗਿਆ ਹੈ। ਔਰ ਨਾਲ ਇਹ ਸਾਂਝਾਂ ਨੇ ਦਿਲੀ, ਜਿਹੜੀਆਂ ਸਾਂਝਾਂ ਹੁੰਦੀਆਂ ਨੇ, ਉਹ ਕਦੇ ਵੀ ਮੇਰੇ ਵੀਰੋ ਦਿਲ ਦੇ ਵਿੱਚੋਂ ਨਹੀਂ ਨਿਕਲਦੀਆਂ। ਸੋ ਸ਼ੇਰੇ ਪੰਜਾਬ ਦੀ ਟੀਮ ਗਰਾਊਂਡ ਦੇ ਵਿੱਚ ਆ ਗਈ ਹੈ, ਸ਼ੇਰੇ ਪੰਜਾਬ ਕਬੱਡੀ ਕਲੱਬ।
ਅਥੀਨਾ, ਜਿਹੜੇ ਕੈਪੀਟਲ ਏਰੀਆ ਕਿ ਦਾ ਸ਼ਹਿਰ ਹੈ ਤੇ ਇਸ ਦੁਨੀਆ ਤੇ ਕਹਿੰਦੇ ਸੋਨੇ ਚਾਂਦੀ ਦੇ ਨਾਲ ਰਲੇ ਸੀ ਜੱਟ ਸਿਕੰਦਰ ਕਲੰਦਰ ਬਾਈ, ਜਦ ਦੁਨੀਆ ਤੋਂ ਗਿਆ ਖਾਲੀ ਹੱਥ ਸਿਕੰਦਰ ਦੇ ਕਿ ਨਾ ਕਰ ਬੰਦਿਆ ਮੇਰੀ ਮੇਰੀ ਨਾ।